ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ ਤੇ ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਦੀ ਕਲਾ ਚ ਰੱਖੇ।
ਲੋ ਜੀ ਵੀਰਿਓ, ਬੜੀ ਦੇਰ ਬਾਅਦ ਤੁਹਾਡੇ ਲਈ ਵੀਡੀਓ ਲੈ ਕੇ ਆਏ ਆ। ਵਿੱਚ ਸ਼ਾਦੀਆਂ ਪੈ ਗਈਆਂ ਦੋ ਤਿੰਨ ਤੇ ਬਿਜ਼ੀ ਬਹੁਤ ਸਾਂ, ਤੇ ਹੁਣ ਜ਼ਰਾ ਆਪਣੇ ਵੀਵਰਾਂ ਨਾਲ ਡੇਲੀ ਜਿਹੜਾ ਵੀਡੀਓ ਸ਼ੇਅਰ ਕਰਿਆ ਕਰਾਂਗੇ। ਤੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ, ਆਪਣੇ ਚੈਨਲ ਤੇ ਫਸਟ ਟਾਈਮ ਸੁਣ ਰਹੇ ਹਾਂ ਜੀ, Mohd Sadiq and Ranjit Kaur old live.
Kaur.
First time ਆਪਾਂ।
ਓ ਹਾਂ, ਫਸਟ ਟਾਈਮ ਹੀ ਹੈ।
ਹਾਂ, ਫਸਟ ਟਾਈਮ ਸੁਣ ਰਹੇ ਹਾਂ। ਮੈਂ ਇਹਨਾਂ ਦਾ ਇੱਕ ਗਾਣਾ ਸੁਣਿਆ ਹੋਇਆ ਵੈਸੇ, ਲੇਕਿਨ ਤੁਸੀਂ ਜਿਹੜੇ ਹੋ ਫਸਟ ਟਾਈਮ ਸੁਣ ਰਹੇ ਹੋ।
ਮੈਂ ਤਾਂ ਨਾਮ ਵੀ ਫਸਟ ਟਾਈਮ ਸੁਣਿਆ ਵੈਸੇ।
ਹਾਂ, ਤੇ ਕਹਿ- ਕਹਿੰਦੇ ਕਿ ਇਹਨਾਂ ਦੀ ਵੀ ਆਵਾਜ਼ ਜਿਹੜੀ ਹੈ ਨਾ, ਬਹੁਤ ਪਿਆਰੀ ਆਵਾਜ਼ ਸੀਗੀ। ਤੇ ਸੁਣਨੇ ਆਪਣੇ ਵੀਵਰਾਂ ਨਾਲ ਸ਼ੇਅਰ ਕਰਨੇ ਆ।
ਦੇਖਦੇ ਹਾਂ।
ਸਾਡਾ ਇੱਕ ਬੜਾ ਹੀ ਪਿਆਰਾ ਗੀਤ ਜਿਹੜਾ ਸਾਨੂੰ ਆਪਣਾ ਬਹੁਤ ਪਸੰਦ ਹੈ, ਤੁਸੀਂ ਜ਼ਰੂਰ ਉਹਨੂੰ ਟੇਪ ਤੇ ਸੁਣਿਆ ਹੋਊਗਾ ਗੀਤ। ਚਲੋ ਤੁਹਾਡੇ ਪਿੱਛੇ ਮੈਂ ਪੇਸ਼ ਕਰਨ ਲੱਗਿਆ, ਸੁਣਾ ਦਾ। ਇੱਕ ਦਿਨ ਰੇਤ ਵਾਂਗੂ ਢਲ ਜੂ ਜਵਾਨੀ ਤੇਰੀ, ਉੜ ਜੂ ਕਪੂਰ ਵਾਂਗੂ ਰੰਗ ਬੱਲੀਏ। ਇੱਕ ਦਿਨ ਰੇਤ ਵਾਂਗੂ ਢਲ ਜੂ ਜਵਾਨੀ ਤੇਰੀ, ਉੜ ਜੂ ਕਪੂਰ ਵਾਂਗੂ ਰੰਗ ਬੱਲੀਏ। ਨੀ ਕਦੇ ਮਿੱਤਰਾਂ ਦੀ ਮਿੱਤਰਾਂ ਦੀ ਖੰਘ ਵਿੱਚ ਖੰਘ ਬੱਲੀਏ, ਨੀ ਕਦੇ ਮਿੱਤਰਾਂ ਦੀ, ਉਹ ਮਿੱਤਰਾਂ ਦੀ ਖੰਘ ਵਿੱਚ ਖੰਘ ਬੱਲੀਏ।
ਆਹ ਖੰਗ ਬੱਲੀਏ, ਮਿੱਤਰਾਂ ਦੀ ਖੰਗ ਵਿੱਚ ਖੰਗ ਬੱਲੀਏ।
ਰਾਈ ਦਾ ਪਹਾੜ ਲੋਕੀ ਢੱਬ ਨੇ ਬਣਾਉਂਦੇ, ਭੇੜ ਕਰਦੇ ਨੇ ਸਾਡੇ ਉੱਤੇ ਠੱਕ ਹਾਣੀਆਂ। ਰਾਈ ਦਾ ਪਹਾੜ ਲੋਕੀ ਢੱਬ ਨੇ ਬਣਾਉਂਦੇ, ਕਰਦੇ ਨੇ ਸਾਡੇ ਉੱਤੇ ਠੱਕ ਹਾਣੀਆਂ। ਅਜੇ ਕੱਲ ਲੜੀ, ਕੱਲ ਲੜੀ ਤੇਰੀ ਮੇਰੀ ਅੱਖਾਂ ਵੇ, ਅੱਜ ਕੱਲ ਲੜੀ,
ਆਹ
ਆਹਾ ਆਹਾ।
ਕੱਲ ਲੜੀ ਤੇਰੀ ਮੇਰੀ ਅੱਖ ਹਾਣੀਆਂ।
ਇੱਕ ਦਿਨ ਰੇਤ ਵਾਂਗੂ ਢਲ ਜੂ ਜਵਾਨੀ ਤੇਰੀ, ਉੜ ਜੂ ਕਪੂਰ ਵਾਂਗੂ ਰੰਗ ਬੱਲੀਏ। ਇੱਕ ਦਿਨ ਰੇਤ ਵਾਂਗੂ ਢਲ ਜੂ ਜਵਾਨੀ ਤੇਰੀ, ਉੜ ਜੂ ਕਪੂਰ ਵਾਂਗੂ ਰੰਗ ਬੱਲੀਏ। ਨੀ ਗੱਲ ਮਿੱਤਰਾਂ ਦੀ, ਉਹ ਮਿੱਤਰਾਂ ਦੀ ਖੰਘ ਵਿੱਚ ਖੰਘ ਬੱਲੀਏ।
ਦੀ ਕੰਗ ਵਿੱਚ ਖੰਗ ਬੱਲੀਏ।
ਨੀ ਗੱਲ ਮਿੱਤਰਾਂ ਦੀ, ਉਹ ਮਿੱਤਰਾਂ ਦੀ ਖੰਘ ਵਿੱਚ ਖੰਘ ਬੱਲੀਏ।
ਰਾਈ ਦਾ ਪਹਾੜ ਲੋਕੀ ਢੱਬ ਨੇ ਬਣਾਉਂਦੇ, ਭੇੜ ਕਰਦੇ ਨੇ ਸਾਡੇ ਉੱਤੇ ਠੱਕ ਹਾਣੀਆਂ। ਰਾਈ ਦਾ ਪਹਾੜ ਲੋਕੀ ਢੱਬ ਨੇ ਬਣਾਉਂਦੇ, ਕਰਦੇ ਨੇ ਸਾਡੇ ਉੱਤੇ ਠੱਕ ਹਾਣੀਆਂ। ਅਜੇ ਕੱਲ ਲੜੀ, ਕੱਲ ਲੜੀ ਤੇਰੀ ਮੇਰੀ ਅੱਖ ਹਾਣੀਆਂ ਵੇ,
ਆਹਾ ਆਹਾ।
ਆਹ
ਅੱਜ ਕੱਲ ਲੜੀ, ਕੱਲ ਲੜੀ ਤੇਰੀ ਮੇਰੀ ਅੱਖ ਹਾਣੀਆਂ।
ਉਹ ਤੇਰੀ ਗੱਲ ਮੇਰੀ ਗੱਲ ਇੱਕੋ ਗੱਲ ਬਾਤ ਨੀ, ਤੇਰੀ ਗੱਲ ਮੇਰੀ ਗੱਲ ਇੱਕੋ ਗੱਲ ਬਾਤ ਨੀ। ਓਏ ਟੱਕਰੀ ਜੇ ਕੱਲੀ ਕਿਤੇ ਹੋਵੇ ਮੁਲਾਕਾਤ ਨੀ, ਟੱਕਰੀ ਜੇ ਕੱਲੀ ਕਿਤੇ ਹੋਵੇ ਮੁਲਾਕਾਤ ਨੀ।
ਆਹ
ਤੇਰੀ ਗੱਲ ਮੇਰੀ ਗੱਲ, ਮੇਰੀ ਗੱਲ ਤੇਰੀ ਗੱਲ, ਤੇਰੀ ਮੇਰੀ ਮੇਰੀ ਤੇਰੀ ਮੇਰੀ ਤੇਰੀ, ਉਹ ਤੇਰੀ ਗੱਲ ਮੇਰੀ ਗੱਲ ਇੱਕੋ ਗੱਲ ਬਾਤ ਨੀ।
ਗੱਲ ਮੇਰੀ ਗੱਲ, ਤੇਰੀ ਗੱਲ ਮੇਰੀ ਗੱਲ।
ਟੱਕਰੀ ਜੇ ਕੱਲੀ ਕਿਤੇ ਹੋਵੇ ਮੁਲਾਕਾਤ ਨੀ, ਟੱਕਰੀ ਜੇ ਕੱਲੀ ਕਿਤੇ ਹੋਵੇ ਮੁਲਾਕਾਤ ਨੀ। ਜਿੱਧਰੋਂ ਦੀ ਜਾਵੇਂ ਹੈ ਨੀ ਅੱਗ ਲਾਉਂਦੀ ਜਾਵੇਂ, ਜਿੱਧਰ ਆਉਂਦੀ ਜਾਵੇਂ ਹੈ ਨੀ ਅੱਗ ਲਾਉਂਦੀ ਜਾਵੇਂ, ਕਾਹਤੋਂ ਕੁੜਤੀ ਸਵਾ ਕੇ ਪਾਈ ਤੰਗ ਬੱਲੀਏ।
ਲਾਉਂਦੀ ਜਾਵੇਂ।
ਜਿੱਧਰ ਆਉਂਦੀ ਜਾਵੇਂ ਹੈ ਨੀ ਅੱਗ ਲਾਉਂਦੀ ਜਾਵੇਂ, ਕਾਹਤੋਂ ਕੁੜਤੀ ਸਵਾ ਕੇ ਪਾਈ ਤੰਗ ਬੱਲੀਏ। ਨੀ ਕਦੇ ਮਿੱਤਰਾਂ ਦੀ,
ਦੀ
ਉਹ ਮਿੱਤਰਾਂ ਦੀ ਖੰਗ ਵਿੱਚ ਖੰਗ ਬੱਲੀਏ, ਨੀ ਕਦੇ ਮਿੱਤਰਾਂ ਦੀ, ਉਹ ਮਿੱਤਰਾਂ ਦੀ ਖੰਗ ਵਿੱਚ ਖੰਗ ਬੱਲੀਏ।
ਵਿੱਚ ਖੰਗ ਬੱਲੀਏ।
ਅੱਲ੍ਹੜਪੁਣੇ ਚ ਰੋਗ ਉਮਰਾਂ ਦਾ ਲਾ ਲਿਆ, ਅੱਲ੍ਹੜਪੁਣੇ ਚ ਰੋਗ ਉਮਰਾਂ ਦਾ ਲਾ ਲਿਆ, ਤੇਰੇ ਨਾਲ ਲਾ ਕੇ ਸਾਰਾ ਜੱਗ ਵੈਰ ਪਾ ਲਿਆ।
ਓ
ਅੱਲ੍ਹੜਪੁਣੇ ਚ, ਅੱਲ੍ਹੜਪੁਣੇ ਚ ਰੋਗ ਉਮਰਾਂ ਦਾ ਲਾ ਲਿਆ, ਤੇਰੇ ਨਾਲ ਲਾ ਕੇ ਸਾਰਾ ਜੱਗ ਵੈਰ ਪਾ ਲਿਆ। ਮੱਲੋ ਮੱਲੀ ਲੱਗ ਗਈਆਂ ਹੱਟਿਆਂ ਨਾ ਮੰਨ, ਮੱਲੋ ਮੱਲੀ ਲੱਗ ਗਈਆਂ, ਮੱਲੋ ਮੱਲੀ ਲੱਗ ਗਈਆਂ ਹੱਟਿਆਂ ਨਾ ਮੰਨ, ਜੱਟ ਨੂੰ ਬਣਾਏ ਸੀ ਮੈਂ ਲੱਖ ਹਾਣੀਆਂ ਵੇ ਅੱਜ ਕੱਲ ਲੜੀ, ਕੱਲ ਲੜੀ ਤੇਰੀ ਮੇਰੀ ਅੱਖ ਹਾਣੀਆਂ ਵੇ ਅੱਜ ਕੱਲ ਲੜੀ, ਹਾਏ ਕੱਲ ਲੜੀ ਤੇਰੀ ਮੇਰੀ ਅੱਖ ਹਾਣੀਆਂ।
ਉਹ ਭੁੱਲੇ ਨਾ ਭੁਲਾਇਆ ਤੇਰੀ ਵੀਣੀ ਦੀ ਏ ਵੰਗ ਨੀ, ਭੁੱਲੇ ਨਾ ਭੁਲਾਇਆ ਤੇਰੀ ਵੀਣੀ ਦੀ ਏ ਵੰਗ ਨੀ। ਓਏ ਜਾਣ ਨਸ਼ੇ ਆਉਂਦੇ ਤੇਰੇ ਕੂਲੇ ਕੂਲੇ ਅੰਗ ਨੀ, ਜਾਣ ਨਸ਼ੇ ਆਉਂਦੇ ਤੇਰੇ ਕੂਲੇ ਕੂਲੇ ਅੰਗ ਨੀ। ਉਹ ਭੁੱਲੇ ਨਾ ਭੁਲਾਇਆ, ਭੁੱਲੇ ਨਾ ਭੁਲਾਇਆ, ਭੁੱਲੇ ਨਾ ਭੁਲਾਇਆ ਤੇਰੀ ਵੀਣੀ ਦੀ ਏ ਵੰਗ ਨੀ, ਭੁੱਲੇ ਨਾ ਭੁਲਾਇਆ ਤੇਰੀ ਵੀਣੀ ਦੀ, ਉਹ ਭੁੱਲੇ ਨਾ ਭੁਲਾਇਆ ਤੇਰੀ ਵੀਣੀ ਦੀ ਏ
ਖੁੱਲੇ ਨਾ।
ਪੀਣੀ ਵੀ ਨਹੀਂ ਮੰਗਦੀ।
ਵੰਗ ਨੀ। ਜਾਣ ਨਸ਼ੇ ਆਉਂਦੇ ਤੇਰੇ ਕੂਲੇ ਕੂਲੇ ਅੰਗ ਨੀ, ਉਹ ਜਾਣ ਨਸ਼ੇ ਆਉਂਦੇ ਤੇਰੇ ਕੂਲੇ ਕੂਲੇ ਅੰਗ ਨੀ।
ਓਏ ਹੋਏ, ਕੂਲੇ ਕੂਲੇ ਆ।
ਚੰਦ ਜਿਹਾ ਮੱਥਾ ਅਤੇ ਅੱਖੀਆਂ ਬਲੌਰੀ, ਚੰਦ ਜਿਹਾ ਮੱਥਾ ਅਤੇ ਅੱਖੀਆਂ ਬਲੌਰੀ, ਜਾਣੋ ਮੋਤੀਆਂ ਦੇ ਦਾਣੇ ਤੇਰੇ ਦੰਦ ਬੱਲੀਏ। ਚੰਦ ਜਿਹਾ ਮੱਥਾ ਅਤੇ ਅੱਖੀਆਂ ਬਲੌਰੀ, ਜਾਣੋ ਮੋਤੀਆਂ ਦੇ ਦਾਣੇ ਤੇਰੇ ਦੰਦ ਬੱਲੀਏ। ਨੀ ਕਦੇ ਮਿੱਤਰਾਂ ਦੀ, ਮਿੱਤਰਾਂ ਦੀ ਖੰਗ ਖੰਗ
ਹੈ ਮਿੱਤਰਾਂ ਦੀ ਖੰਗ ਵਿੱਚ ਖੰਗ
ਕਿਆ
ਬੱਲੀਏ, ਨੀ ਕਦੇ
ਬੱਲੀਏ।
ਕਿਆ ਬਾਤ।
ਮਿੱਤਰਾਂ ਦੀ, ਹੋ ਮਿੱਤਰਾਂ ਦੀ ਬੀਹੀ ਵਿੱਚੋਂ ਲੰਘ ਬੱਲੀਏ।
ਕਿਆ ਬਾਤ ਹੈ, ਜਸ ਕਰਾ।
ਤੂੰ ਹੀ ਮੇਰੀ ਜਿੰਦ ਜਾਨ, ਤੂੰ ਹੀ ਮੇਰਾ ਪਿਆਰ ਵੇ, ਤੂੰ ਹੀ ਮੇਰੀ ਜਿੰਦ ਜਾਨ, ਤੂੰ ਹੀ ਮੇਰਾ ਪਿਆਰ ਵੇ, ਕਰ ਲੈ ਯਕੀਨ ਸੱਚ ਅੱਖ ਸੋਹਣੇ ਯਾਰ ਵੇ।
ਕਿਆ ਬਾਤ।
ਤੂੰ ਹੀ ਮੇਰੀ ਜਿੰਦ ਜਾਨ, ਤੂੰ ਹੀ ਮੇਰੀ ਜਿੰਦ ਜਾਨ, ਤੂੰ ਹੀ ਮੇਰੀ ਜਿੰਦ ਜਾਨ, ਤੂੰ ਹੀ ਮੇਰਾ ਪਿਆਰ ਵੇ, ਕਰ ਲੈ ਯਕੀਨ ਸੱਚ ਅੱਖ ਸੋਹਣੇ ਯਾਰ ਵੇ।
ਹੂੰ।
ਮੱਲੋ ਮੱਲੀ ਲੱਗ ਗਈਆਂ ਵੱਟਿਆਂ ਨਾ ਮੰਨ, ਜੱਟ ਨੂੰ ਬਣਾਏ ਸੀ ਮੈਂ ਲੱਖ ਹਾਣੀਆਂ, ਅੱਜ ਕੱਲ ਲੜੀ, ਕੱਲ ਲੜੀ ਤੇਰੀ ਮੇਰੀ ਅੱਖ ਹਾਣੀਆਂ ਵੇ,
ਆ ਆ ਨੀ ਕਦੇ ਮਿੱਤਰਾਂ ਦੀ ਬੀਹੀ ਵਿੱਚੋਂ ਲੰਘ ਬੱਲੀਏ,
ਅੱਜ ਕੱਲ ਲੜੀ ਤੇਰੀ ਮੇਰੀ ਅੱਖ ਹਾਣੀਆਂ,
ਕਦੇ ਮਿੱਤਰਾਂ ਦੀ ਖੰਘ ਵਿੱਚ ਖੰਘ ਬੱਲੀਏ,
ਅੱਜ ਕੱਲ ਲੜੀ ਤੇਰੀ ਮੇਰੀ ਅੱਖ ਹਾਣੀਆਂ।
ਹੁਣ ਟੱਪਣੀ ਪਊਗੀ ਸਾਨੂੰ ਕੰਧ ਬੱਲੀਏ।
ਹੁਣ ਟੱਪਣੀ ਪਾਊਗੀ ਸਾਨੂੰ ਕੰਧ ਬੱਲੀਏ, ਮਿੱਤਰਾਂ ਦੀ ਖੰਗ ਵਿੱਚ ਖੰਗ ਬੱਲੀਏ।
ਹਾਂਜੀ। ਅੱਛਾ, ਜਿਸ ਟਾਈਮ ਦਾ ਇਹ ਗਾਣਾ ਤੇ ਕੰਨਾਂ ਹੀ ਟੱਪਦੇ ਸੀ ਫਿਰ ਮੈਨੂੰ ਲੱਗਦਾ ਮੈਂ ਕਿਹਾ ਜਿਸ ਟਾਈਮ ਦਾ ਗਾਣਾ ਹੈ ਤੇ ਕੰਧਾਂ ਹੀ ਫਿਰ ਟੱਪਣਾ ਪੈਂਦਾ ਸੀ ਉਸ ਟਾਈਮ ਤੇ, ਨਾ ਮੋਬਾਈਲ ਸੀ ਨਾ ਕੋਈ ਇੱਦਾਂ ਦਾ ਕੋਈ
ਹੈਂ? ਹੂੰ ਆਹੋ।
ਯਾਰ, ਇਹ ਇਹ ਜਿਹੜੇ ਸਿੰਗਰ ਨੇ ਨਾ,
ਟੈਕਨੋਲੋਜੀ ਸੀ।
ਹੂੰ
ਇਹਨਾਂ ਨੂੰ ਮੈਂ ਦਿਲਜੀਤ ਦੋਸਾਂਝ ਦੇ ਕਨਸੈਪਟ ਤੇ ਦੇਖਿਆ ਸੀ।
ਦਿਲਜੀਤ ਦੁਸਾਂਝ।
ਹਾਂ।
ਹਾਂ, ਤੇ ਇਹ ਉਹਨਾਂ ਨੇ ਜਦੋਂ ਉੱਥੇ ਆਏ ਸਨ ਨਾ, ਤੇ ਉਹਨਾਂ ਨੇ ਇਹਨਾਂ ਨੂੰ ਬੁਲਾਇਆ ਸੀ। ਇਹ ਸਮਝ ਲਓ ਉਹਨਾਂ ਦੇ ਉਸਤਾਦ ਨੇ, ਹਾਂ, ਗੁਰੂ ਨੇ।
ਹਾਂ, ਗੁਰੂ ਨੇ। ਹਾਂ, ਇਹਨਾਂ ਮੈਂ ਹੁਣ ਮੈਨੂੰ ਯਾਦ ਆਇਆ, ਇਹ ਉਹਨਾਂ ਦੇ ਗੁਰੂ ਨੇ, ਉਹਨਾਂ ਨੇ ਪਹਿਲੇ।
ਮਤ- ਹਾਂ, ਇਹਨਾਂ ਨੂੰ ਬਹੁਤ ਜ਼ਿਆਦਾ ਜਿਹੜੀ ਹੈ ਨਾ ਉਹ ਪਸੰਦ ਕੀਤਾ ਜਾਂਦਾ, ਇਹਨਾਂ ਨੂੰ ਬੜੀ ਇੱਜ਼ਤ ਦਿੰਦੇ ਨੇ ਜਿੰਨੇ ਵੀ ਮਤਲਬ ਹੁਣ ਦੇ ਸਿੰਗਰ ਨੇ ਨਾ, ਉਹ ਪੰਜਾਬੀ ਸਿੰਗ ਮਤਲਬ ਜਿਹੜੇ ਓਲਡ ਸਿੰਗਰ
ਇਹ
ਯਾਰ ਹਾਂ।
ਨੇ, ਇਹਨਾਂ ਨੂੰ ਬਹੁਤ ਜ਼ਿਆਦਾ
ਦੇਖੋ, ਜਿਹੜੇ
ਹਮ,
ਰਿਸਪੈਕਟ ਦਿੰਦੇ ਨੇ।
ਓਲਡ ਸਿੰਗਰ ਹੈ ਇਸ ਟਾਈਪ ਦੇ, ਉਹ ਲਾਉਂਦੇ ਸੀ ਖਾੜੇ, ਲੇਕਿਨ ਅੱਜ ਦੇ ਜਿਹੜੇ ਨਿਊ ਸਿੰਗਰ ਨੇ, ਅਗਰ ਉਹ ਖਾੜੇ ਨਾ ਨਾ ਲਾਣ ਤੇ ਉਹਨਾਂ ਨੂੰ ਵੀ ਕੋਈ ਨਾ ਪੁੱਛੇ।
ਹਾਂ। ਭਾਈਜਾਨ, ਮੇਰੀ ਗੱਲ ਸੁਣੋ, ਪਹਿਲੇ ਦੌਰ ਦੇ ਵਿੱਚ ਅ, ਜਿਹੜੇ ਹੁਣ ਲਾਈਵ ਸ਼ੋਅ ਕਰਦੇ ਨੇ, ਹੁਣ ਲਾਈਵ ਸ਼ੋਅ ਕਹਿਣ ਲੱਗ ਪਏ ਨੇ, ਪਹਿਲੇ ਦੌਰ 'ਚ
ਹਾਂ, ਪਹਿਲੇ ਖਾੜੇ ਖਾੜੇ
ਖਾੜੇ
ਅਖਾੜੇ ਸਨ,
ਕਹਿੰਦੇ,
ਖਾੜੇ ਸੀਗੇ, ਬਸ
ਠੀਕ ਹੈ।
ਬਿਲਕੁਲ ਇਦਾਂ ਹੀ ਆ।
ਲੈਂਗੁਏਜ
ਚੀਜ਼ ਉਹੀ ਹੈ, ਲੇਕਿਨ ਦੌਰ ਬਦਲ ਗਿਆ, ਟ੍ਰੈਂਡ ਬਦਲ ਗਿਆ,
ਫਿਰ ਨਾਮ ਚੇਂਜ ਕਰਿਆ ਹੋ ਗਿਆ।
ਨਾਮ ਨਾਮ ਹੋਰ ਰੱਖ ਦਿੱਤਾ ਗਿਆ।
ਚੀਜ਼ਾਂ ਉਹੀ ਨੇ, ਨਾਮ ਹੋਰ।
ਉੱਥੇ ਵੀ ਦਿਲਜੀਤ ਦੋਸਾਂਝ ਨੇ ਵੀ ਇਹਨਾਂ ਨੂੰ ਆਪਣਾ ਯਾਨੀ ਕਿ ਉਸਤਾਦ ਗੁਰੂ ਹੀ ਕਿਹਾ ਸੀ।
ਹਾਂ, ਮਤਲਬ ਬਹੁਤ ਜ਼ਿਆਦਾ ਰਿਸਪੈਕਟ ਦਿੰਦੇ ਨੇ ਇਹਨਾਂ ਨੂੰ।
ਬਹੁਤ ਬਹੁਤ ਤਾਰੀਫ ਕਰਦੇ ਨੇ ਇਹਨਾਂ ਦੀ। ਹਾਂ, ਬਹੁਤ ਰਿਸਪੈਕਟ ਦਿੰਦੇ ਨੇ
ਦੇਖੋ,
ਹਾਂ,
ਵਾਕਈ।
ਜਿਹੜੀ ਇੱਕ ਬੇਸ ਚੱਲਦੀ ਪਈ ਨਾ ਸਿੰਗਰਾਂ ਦੀ।
ਮਤਲਬ ਇਹ ਮੁਹੰਮਦ ਸਦੀਕ ਹੋ ਗਏ, ਉਸ ਤੋਂ ਬਾਅਦ ਉਹ ਹੋ ਗਏ, ਕੀ ਕਹਿੰਦੇ ਨੇ, ਗੁਰੂ ਰ- ਉਹ ਗੁਰਦਾਸ ਮਾਨ, ਤੇ ਇਹ ਇਹ ਜਿਹੜੇ ਨੇ ਇਹਨਾਂ ਨੂੰ ਆਪਣੇ ਮਤਲਬ ਉਸਤਾਦ ਸਮਝਦੇ ਨੇ
ਗੁਰਦਾਸ ਮਾਨ। ਹੂੰ
ਬਹੁਤ, ਹਾਂ, ਬਹੁਤ
ਯਾਰ ਦੇਖ,
ਜਿੰਨੇ ਵੀ ਪੰਜਾਬੀ ਸਿੰਗਰ ਨੇ ਨਾ।
ਬਹੁਤ ਯਾਨੀ ਕਿ ਬਹੁਤ ਇੱਜ਼ਤ ਦਿੰਦੇ ਨੇ, ਬਹੁਤ ਜ਼ਿਆਦਾ ਇੱਜ਼ਤ ਦਿੰਦੇ ਨੇ,
ਹਾਂ,
ਫੋਲੋ ਕਰਦੇ ਨੇ, ਇਹਨਾਂ ਕੋਲ ਸਿੱਖਿਆ ਹੈ ਯਾਰ।
ਬਹੁਤ ਫੋਲੋ ਕਰ।
ਜ਼ਾਹਿਰ ਬੜੇ ਸਿੰਗਰ ਤੇ ਇਹੀ ਨੇ ਨਾ।
ਹਾਂ
ਬਿਲਕੁਲ।
ਹੁਣ ਆਪਣੇ ਜਿਵੇਂ ਪਾਕਿਸਤਾਨ ਦੇ ਵਿੱਚ ਗੁਲਾਮ ਅਲੀ ਸਾਹਿਬ, ਜਿੰਨੇ ਵੀ ਨਵੇਂ ਸਿੰਗਰ ਆ ਰਹੇ ਨੇ, ਮਨਸੂਰ ਮਲੰਗੀ,
ਹਾਂ, ਨੁਸਰਤ ਫਤਿਹ ਅਲੀ ਖਾਨ ਹੋ ਗਿਆ।
ਹਾਂ,
ਨੁਸਰਤ ਫਤਿਹ ਅਲੀ ਖਾਨ, ਇਹ ਸਾਰੇ ਇਹਨੂੰ ਫੋਲੋ ਕਰਦੇ ਪਏ ਨੇ ਤੇ ਇਹਨਾਂ ਨਾਮ ਸ਼ੋਹਰਤ ਇਹਨਾਂ ਨੂੰ ਮਿਲੀ ਹੈ।
ਹਾਂ,
ਬਿਲਕੁਲ
ਐਵੇਂ ਥੋੜੀ ਬਗੈਰ ਉਸਤਾਦ ਦਾ ਕੌਣ ਆਉਂਦਾ ਹੈ?
ਬਿਲਕੁਲ ਐਵੇਂ ਹੀ ਆ।
ਲੇਕਿਨ ਯਾਰ, ਲੇਕਿਨ ਗਾਣਾ ਗਾਣਾ ਵੀ ਯਾਰ, ਮਤਲਬ
ਐਵੇਂ ਹੀ ਹੈ ਭਾਈ, ਮਿਹਨਤ ਹੋਈ ਹੈ, ਬੜੀ ਮਿਹਨਤ ਹੋਈ ਹੈ। ਅੱਛਾ, ਫਸਟ ਟਾਈਮ ਸੁਣਿਆ, ਕਿਵੇਂ ਲੱਗਿਆ ਆਵਾਜ਼?
ਆਵਾਜ਼ ਬੜੀ ਅੱਛੀ ਸੀ, ਲੇਕਿਨ ਗਾਣੇ ਦੇ ਜਿਹੜੇ ਬੋਲ ਸੀ ਨਾ ਯਾਰ, ਉਹ ਬੜੇ
ਹਾਂ, ਉਹ ਬੜੇ ਮਜ਼ੇ ਦੇ ਸਨ, ਹਨਾ?
ਮੇਰੇ ਨਾਲ ਖੰਗ ਬੱਲੀ ਹੈ,
ਚੁਟਕਲੇ, ਮਤਲਬ ਕਿ ਹਾਂ, ਮਤਲਬ ਕਿ ਚੱਟ
ਮਿੱਤਰਾਂ ਦੀ ਖੰਘ ਵਿੱਚ ਖੰਘ ਬਲੀ ਹੈ।
ਖੰਗ ਬੱਲੀ ਹੈ।
ਚਟਪਟੇ ਸੇ ਜਿਹਦੇ ਤੇ ਹੁੰਦੇ ਨਾ, ਇਸ ਟਾਈਪ ਦੇ ਸੀਗੇ। ਬੜਾ ਮਜ਼ਾ ਆਇਆ ਗਾਣਾ ਸੁਣ ਕੇ, ਅਲਫਾਜ਼ ਨਾ।
ਲੋ ਜੀ ਵੀਡੀਓ ਐਸੀ ਅੱਜ ਦਾ ਵੀਡੀਓ, ਐਸੀ ਅੱਜ ਦਾ Song। ਬਾਕੀ ਤੁਸੀਂ ਦੱਸੋ ਤੁਹਾਨੂੰ ਕਿਵੇਂ ਲੱਗਿਆ ਔਰ ਮੁਹੰਮਦ ਸਦੀਕ ਦਾ ਹੋਰ ਕਿਹੜਾ ਗਾਣਾ ਤੁਸੀਂ ਸੁਣਨਾ ਚਾਹੁੰਦੇ ਹੋ, ਵੀ ਕਮੈਂਟ 'ਚ ਲਾਜ਼ਮੀ ਦੱਸੋ। ਤੇ ਹੁਣ ਆਪਣੇ ਵੀਵਰਾਂ ਦੀ ਫਰਮਾਇਸ਼ ਪੂਰੀ ਕਰਾਂਗੇ ਤੇ ਮਿਲਨੇ ਆ ਤੁਹਾਨੂੰ ਅਗਲੀ ਵੀਡੀਓ 'ਚ। ਰੱਖੋ ਬਹੁਤ ਸਾਰਾ ਖਿਆਲ, ਅੱਲਾ ਹਾਫਿਜ਼।